ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰਵਿੰਦਰ ਸਿੰਘ ਖਾਲਸਾ, ਆਲ ਇੰਡੀਆ ਸਿੱਖ ਸਤਿਕਾਰ ਕਮੇਟੀ। ਗੁਰੂ ਘਰ ਤਿਲਕ ਨਗਰ, ਸੁੰਦਰ ਨਗਰ ਦੇ ਵਿੱਚ ਇੱਕ ਗ੍ਰੰਥੀ ਸਿੰਘ ਵੱਲੋਂ ਬਹੁਤ ਹੀ ਮਾੜੀ ਹਰਕਤ ਕੀਤੀ ਗਈ। ਕਮੇਟੀ ਨੂੰ ਤੇ ਗੁਰੂ ਘਰ ਨੂੰ ਬਦਨਾਮ ਕਰਨ ਵਾਸਤੇ ਇੱਕ ਵੀਡੀਓ ਪਾਈ ਗਈ, ਜਿਹੜੀ ਕਿ ਬਹੁਤ ਹੀ ਨਿੰਦਕਯੋਗ ਆ। ਉਸ ਸੰਬੰਧ ਵਿੱਚ ਜਦੋਂ ਆ ਕੇ ਉੱਥੋਂ ਦਾ ਮਾਹੌਲ ਚਾਲ ਦੇਖਿਆ, ਉੱਥੋਂ ਦੇ ਪ੍ਰਬੰਧਕਾਂ ਨਾਲ ਗੱਲ ਕੀਤੀ, ਤਕਰੀਬਨ ਬੜੇ ਗੁਰੂ ਘਰਾਂ 'ਚ ਸੇਵਾ ਕੀਤੀਆਂ, ਦੇਖਿਆ ਵੀ ਉੱਥੋਂ ਦਾ ਹਾਲ ਚਾਲ। ਪਰ ਕਈ ਜਿੱਦਾਂ ਕਹਿ ਲਓ ਗ੍ਰੰਥੀ ਸਿੰਘਾਂ ਨੂੰ ਕੋਈ 8 ਦਿੰਦਾ, ਕੋਈ 10 ਦਿੰਦਾ, ਇਹਨੂੰ 12,000 ਰੁਪਈਆ ਸਰਬਜੀਤ ਨੂੰ ਤਨਖਾਹ ਦੇ ਰਹੇ ਸੀ ਹਰ ਮਹੀਨੇ। ਰਿਹਾਇਸ਼ ਵਧੀਆ, ਏਸੀ ਲੱਗਾ, ਹਰ ਚੀਜ਼ ਦੀ ਫੈਸਿਲਿਟੀ ਇਹਨੂੰ ਮਿਲ ਰਹੀ ਸੀ। ਔਰ ਫਿਰ ਵੀ ਪਤਾ ਨਹੀਂ ਰੱਬ ਜਾਣੇ ਉਹਦੇ ਮਨ 'ਚ ਕਿਹੜੀ ਮਨਸ਼ਾ ਸੀ। ਔਰ ਜਦੋਂ ਪਤਾ ਕੀਤਾ, ਦੋ ਤਿੰਨ ਗੁਰੂ ਘਰਾਂ 'ਚੋਂ ਉਹਨੂੰ ਕੱਢਿਆ ਗਿਆ ਧੱਕੇ ਮਾਰ ਕੇ। ਇੱਕ ਤੇ ਹੁੰਦਾ ਨਾ ਤਨਖਾਹ ਦੇ ਕੇ ਗ੍ਰੰਥੀ ਨੂੰ ਹੱਥ ਜੋੜ ਤੇ, ਉਹਨੂੰ ਦੋ ਤਿੰਨ ਗੁਰੂ ਘਰਾਂ 'ਚੋਂ ਧੱਕੇ ਮਾਰ ਕੇ ਕੱਢਿਆ ਗਿਆ। ਔਰ ਉਹਦੀ ਮਨਸ਼ਾ ਸੀ ਕਿ ਮੈਂ ਇੱਥੇ ਰਵਾਂਗਾ, ਮੈਨੂੰ ਕੋਈ ਕੱਢ ਨਹੀਂ ਸਕਦਾ, ਜਾਂ ਤਾਂ ਮੈਨੂੰ ਲੱਖ 2 ਲੱਖ ਰੁਪਈਆ ਦਿਓ ਤੇ ਜਾਂ ਮੈਨੂੰ ਪੱਕੇ ਰਹਿਣ ਦਿਓ। ਸੋ ਉਹੀ ਮਨਸ਼ਾ ਉਹਨੇ ਇਸ ਗੁਰੂ ਘਰ 'ਚ ਰੱਖੀ ਆ ਕੇ। ਜਿੱਦਣ ਉਹਦਾ ਜਾਣ ਦਾ ਦਿਨ ਸੀ ਅਖੀਰਲਾ, ਉਹਨੇ ਅੰਮ੍ਰਿਤ ਵੇਲੇ ਉੱਠ ਕੇ ਜਿਸ ਜਗ੍ਹਾ ਤੇ ਗੁਰੂ ਸਾਹਿਬ ਦੀਆਂ ਪੋਥੀਆਂ ਪਈਆਂ ਸੀ, ਉਹਨਾਂ ਉੱਪਰ ਮਿੱਟੀ ਪਾ ਕੇ ਤੇ ਲਾਈਵ ਹੋ ਕੇ ਇੱਕ ਵੀਡੀਓ ਵਾਇਰਲ ਕਰ ਦਿੱਤੀ। ਉਹ ਵੀਡੀਓ ਦੇ ਸੰਬੰਧ ਵਿੱਚ ਜਦੋਂ ਆ ਕੇ ਪੁੱਛ ਪੜਤਾਲ ਸਾਰੀ ਘੋਖ ਕੀਤੀ, ਉਹਦੇ 'ਚ ਗ੍ਰੰਥੀ ਸਿੰਘ ਦੋਸ਼ੀ ਪਾਇਆ ਗਿਆ ਜੀ।
ਕੀ ਪਹਿਲਾਂ ਤੁਸੀਂ ਪਹੁੰਚੇ ਹੋ ਅਕਾਲ ਤਖ਼ਤ ਸਾਹਿਬ?
ਮੈਂ ਗ੍ਰੰਥੀ ਸਿੰਘ ਦਾ ਪੂਰਾ ਚਿੱਠਾ ਕਢਾ ਕੇ, ਜਿਹੜੇ ਜਿਹੜੇ ਗੁਰੂ ਘਰਾਂ ਚੋਂ ਸੇਵਾ ਕਰਦਾ ਰਿਹਾ, ਕਿੱਥੋਂ ਕਿੱਥੋਂ ਇਹਨੇ ਕਿਹੜੇ ਕਿਹੜੇ ਮਾੜੇ ਕਰਮ ਕੀਤੇ ਆ, ਪੂਰਾ ਵੇਰਵਾ ਲੈ ਕੇ ਅਕਾਲ ਤਖ਼ਤ ਸਾਹਿਬ ਤੇ ਪੇਸ਼ ਹੋਇਆ ਜੀ। ਤੇ ਮੈਨੂੰ ਪੂਰਾ ਭਰੋਸਾ ਆ, ਮੈਨੂੰ ਅਕਾਲ ਤਖ਼ਤ ਸਾਹਿਬ ਤੋਂ ਪੂਰਾ ਇਨਸਾਫ ਮਿਲੇਗਾ।
ਕੀ ਆਸ਼ਵਾਸਨ ਦਿੱਤਾ ਗਿਆ ਤੁਹਾਨੂੰ?
ਮੈਨੂੰ ਸਰਦਾਰ ਬਗੀਚਾ ਸਿੰਘ ਨੇ ਭਰੋਸਾ ਦਿੱਤਾ ਜੀ, ਅਸੀਂ ਆਪਣੀ ਟੀਮ ਭੇਜ ਕੇ ਪੂਰੀ ਪੜਤਾਲ ਕਰਾਂਗੇ, ਜਿਹੜਾ ਦੋਸ਼ੀ ਪਾਇਆ ਜਾਏਗਾ ਉਹਦੇ ਤੇ ਬਣਦੀ ਕਾਰਵਾਈ ਕਰਾਂਗੇ। ਅੱਜ ਪੂਰੀ ਕਮੇਟੀ ਆਈ ਹੈ ਉਸ ਗੁਰੂ ਘਰ ਦੀ, ਸੰਗਤ ਵੀ ਨਾਲ ਆਈ ਹੈ ਜੀ। ਔਰ ਉਸ ਗੁਰੂ ਘਰ ਦੇ ਵਿੱਚ ਤਕਰੀਬਨ 30-35 ਬੀਬੀਆਂ ਐਸੀਆਂ ਜਿਹੜੀਆਂ ਡੇਲੀ ਆ ਕੇ ਨਿਤਨੇਮ ਕਰਦੀਆਂ। ਜਿਸ ਜਗ੍ਹਾ ਤੇ ਪੋਥੀਆਂ ਪਈਆਂ ਸੀ ਗੁਰੂ ਸਾਹਿਬ ਦੀਆਂ, ਉੱਥੇ ਗੁਟਕੇ ਸਾਹਿਬ ਵੀ ਪਏ ਆ। ਉੱਥੋਂ ਵੀ।